ਮੋਹਾਲੀ 'ਚ ਇੱਕ ਨੌਜਵਾਨ ਨੂੰ ਓਪਨ ਜੀਪ ਤੇ ਸਟੰਟ ਕਰਨਾ ਤੇ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰਨਾ ਮਹਿੰਗਾ ਸਾਬਤ ਹੋਇਆ। ਵੀਡੀਓ ਦੇ ਆਧਾਰ ਤੇ ਮੋਹਾਲੀ ਟ੍ਰੈਫਿਕ ਪੁਲਿਸ ਨੇ ਜੀਪ ਚਾਲਕ ਦਾ ਪਤਾ ਲਗਾ ਕੇ ਉਸ ਦਾ ਚਲਾਨ ਕੀਤਾ ਤੇ ਜੀਪ ਨੂੰ ਜ਼ਬਤ ਕਰ ਲਿਆ। ਘਟਨਾ ਖਰੜ ਦੀ ਹੈ। ਵੀਡੀਓ 'ਚ ਦੇਖਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਜੀਪ ਦੇ ਬੋਨਟ ਤੇ ਲੇਟਿਆ ਹੋਇਆ ਤੇ ਡਰਾਈਵਰ ਜੀਪ ਨੂੰ ਤੇਜ਼ ਰਫ਼ਤਾਰ ਨਾਲ ਚਲਾ ਰਿਹਾ। ਜੀਪ ਵਿੱਚ ਪੰਜ ਨੌਜਵਾਨ ਸਵਾਰ ਸਨ ਅਤੇ ਉਹ ਉੱਚੀ ਉੱਚੀ ਗਾਣੇ ਵਜਾ ਰਹੇ ਸਨ। ਬੋਨਟ ਤੇ ਬੈਠੇ ਨੌਜਵਾਨ ਦੇ ਹੱਥ ਵਿੱਚ ਕੋਈ ਨਕੀਲੀ ਚੀਜ਼ ਫੜੀ ਹੋਈ ਸੀ। ਪੁਲਿਸ ਨੇ ਜੀਪ ਚਾਲਕ ਨੂੰ ਭਵਿੱਖ ਵਿੱਚ ਅਜਿਹੀ ਹਰਕਤ ਨਾ ਕਰਨ ਦੀ ਚੇਤਾਵਨੀ ਦਿੱਤੀ ਅਤੇ ਚਲਾਨ ਕੱਟ ਕੇ ਉਸ ਨੂੰ ਰਿਹਾ ਕਰ ਦਿੱਤਾ। ਪੁਲਿਸ ਨੇ ਲੋਕਾਂ ਨੂੰ ਅਜਿਹੇ ਖਤਰਨਾਕ ਸਟੰਟ ਨਾ ਕਰਨ ਦੀ ਅਪੀਲ ਕੀਤੀ ਹੈ, ਕਿਉਂਕਿ ਇਸ ਨਾਲ ਨਾ ਸਿਰਫ ਉਹਨਾਂ ਦੀ ਜਾਨ ਨੂੰ ਖਤਰਾ ਪੈਦਾ ਹੁੰਦਾ ਹੈ, ਸਗੋਂ ਹੋਰ ਲੋਕਾਂ ਦੀ ਸੁਰੱਖਿਆ ਵੀ ਪ੍ਰਭਾਵਿਤ ਹੁੰਦੀ ਹੈ। ਸੋ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਓਪਨ ਜੀਪ ਦੇ ਉੱਤੇ ਲੇਟ ਕੇ ਇਸ ਸ਼ਖਸ ਦੇ ਵੱਲੋਂ, ਨੌਜਵਾਨ ਦੇ ਵੱਲੋਂ ਇਹ ਵੀਡੀਓ ਹੈ ਜੋ ਬਣਾਈ ਗਈ ਹੈ ਤੇ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਗਿਆ ਸੀ। ਸੋ ਇਸ ਵੀਡੀਓ ਦੇ ਆਧਾਰ ਤੇ ਮੋਹਾਲੀ ਪੁਲਿਸ ਨੇ ਇਸ ਨੌਜਵਾਨ ਨੂੰ ਫੜਿਆ, ਕਾਬੂ ਕੀਤਾ ਤੇ ਚਲਾਨ ਕੀਤਾ ਤੇ ਨਾਲ ਦੀ ਨਾਲ ਇਸ ਦੀ ਜੀਪ ਹੈ ਜੋ ਉਹ ਵੀ ਜ਼ਬਤ ਕੀਤੀ ਗਈ ਹੈ ਤੇ ਨਾਲ ਦੀ ਨਾਲ ਅਪੀਲ ਵੀ ਕੀਤੀ ਗਈ ਹੈ ਕਿ ਅਜਿਹੇ ਸਟੰਟ ਨਾ ਕੀਤੇ ਜਾਣ ਜਿਸ ਕਾਰਨ ਆਮ ਰਾਹਗੀਰਾਂ ਨੂੰ, ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਸੁਰੱਖਿਆ ਨੂੰ ਵੀ ਖਤਰਾ ਪੈਦਾ ਹੁੰਦਾ ਹੈ।